ਸੋਨਾ ਚਾਂਦੀ ਖਰੀਦਣ ਵਾਲਿਆਂ ਦੇ ਲਈ ਇੱਕ ਅਹਿਮ ਖਬਰ ਆ ਚੁੱਕੀ ਹੈ। ਜੇਕਰ ਤੁਸੀਂ ਹੁਣ ਸੋਨਾ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਜਾਣਨੀ ਜ਼ਰੂਰੀ ਬਣਦੀ ਹੈ, ਕਿਉਂਕਿ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਉਤਾਰ ਚੜ੍ਹਾਵ ਦੇਖਣ ਨੂੰ ਮਿਲਿਆ। ਤਾਂ ਹੁਣ ਜੇ ਗੱਲ ਕਰੀਏ ਤਾਂ ਸੋਨੇ ਦੀ ਕੀਮਤ ਦੇ ਵਿੱਚ ਹਲਕਾ ਜਿਹਾ ਵਾਧਾ ਦੇਖਣ ਨੂੰ ਮਿਲਿਆ, ਜਿੱਥੇ ਹੁਣ ਤੁਹਾਡੀਆਂ ਜੇਬਾਂ ਤੇ ਡਾਕਾ ਵੀ ਪੈ ਸਕਦਾ ਹੈ ਤੇ ਰਿਕਾਰਡ ਤੋੜ ਸੋਨੇ ਦੇ ਵਿੱਚ ਵਾਧਾ ਹੋਇਆ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਇਸ ਨੂੰ ਵਧੇਰੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਜ਼ਰੂਰ ਦੇਖਿਓ, ਕਿਉਂਕਿ ਹੁਣ ਸੋਨਾ ਚਾਂਦੀ ਜਿਹੜਾ ਵਾ ਲਗਾਤਾਰ ਆਪਣੇ ਰੇਟਾਂ ਦੇ ਵਿੱਚ ਉਤਾਰ ਚੜ੍ਹਾਵ ਕਰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਸੋਨਾ ਬਿਨਾਂ ਸ਼ੱਕ ਇੱਕ ਭਾਰਤੀ ਘਰ ਵਿੱਚ ਸਭ ਤੋਂ ਕੀਮਤੀ ਸੰਪਤੀਆਂ ਦੇ ਵਿੱਚੋਂ ਇੱਕ ਹੈ, ਜਿਸ ਨੂੰ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਇਕੱਠਾ ਕਰਦਾ ਤੇ ਅੱਗੇ ਵਧਾਉਂਦਾ ਰਹਿੰਦਾ ਹੈ। ਆਕਸਫੋਰਡ ਗੋਲਡ ਗਰੁੱਪ ਦੇ ਅਨੁਸਾਰ ਭਾਰਤੀ ਘਰਾਂ ਵਿੱਚ ਦੁਨੀਆ ਦੇ ਕੁੱਲ ਸੋਨੇ ਦੀ ਲਗਭਗ ਗਿਆਰਾਂ ਪ੍ਰਤੀਸ਼ਤ ਹਿੱਸਾ ਹੈ। ਹਾਲਾਂਕਿ ਚੱਲਦੇ ਵਪਾਰ ਯੁੱਧਾਂ ਦੇ ਪਿਛੋਕੜ ਵਿੱਚ ਸੋਨੇ ਦੀਆਂ ਦਰਾਂ ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈਆਂ ਨੇ ਤੇ ਭਾਰਤ ਦੇ ਪ੍ਰਮੁੱਖ ਸ਼ਹਿਰਾਂ ਵਿੱਚ ਸੋਨੇ ਦੀਆਂ ਕੀਮਤਾਂ ਵਿੱਚ ਇੱਕ ਰੁਪਏ ਦਾ ਥੋੜਾ ਵਾਧਾ ਹੋਇਆ। ਅਠਾਰਾਂ ਕੈਰਟ ਸੋਨੇ ਦੀ ਪ੍ਰਤੀ ਗ੍ਰਾਮ ਜੋ ਕੁੱਲ ਸੱਤ ਹਜ਼ਾਰ ਸਤਾਰਾਂ ਸੀ ਔਰ ਅੱਜ ਦਿੱਲੀ ਵਿੱਚ ਵੱਧ ਕੇ ਸੱਤ ਹਜ਼ਾਰ ਸੋਲਾਂ ਹੋ ਗਈ ਹੈ। ਦਿੱਲੀ ਵਿੱਚ ਅੱਜ ਬਾਈ ਕੈਰਟ ਸੋਨੇ ਦੀ ਪ੍ਰਤੀ ਗ੍ਰਾਮ ਕੀਮਤ ਅੱਠ ਹਜ਼ਾਰ ਪੰਜ ਸੌ ਛਿਹੱਤਰ ਹੈ ਔਰ ਕੱਲ੍ਹ ਜੋ ਹੈ ਅੱਠ ਹਜ਼ਾਰ ਪੰਜ ਸੌ ਪਝੱਤਰ ਸੀ। ਪਿਛਲੇ ਦਸ ਦਿਨਾਂ ਵਿੱਚ ਦਿੱਲੀ ਵਿੱਚ ਔਸਤ ਬਾਈ ਕੈਰਟ ਸੋਨੇ ਦੀ ਕੀਮਤ ਅੱਠ ਹਜ਼ਾਰ ਪੰਜ ਸੌ ਛਿਹੱਤਰ ਹੈ। ਦਿੱਲੀ ਵਿੱਚ ਅੱਜ ਚੌਵੀ ਕੈਰਟ ਸੋਨੇ ਦੀ ਪ੍ਰਤੀ ਗ੍ਰਾਮ ਕੀਮਤ ਨੌ ਹਜ਼ਾਰ ਤਿੰਨ ਸੌ ਚੁਰੰਜਾ ਹੈ ਔਰ ਕੱਲ੍ਹ ਕੀਮਤ ਨੌ ਹਜ਼ਾਰ ਪੰਜ ਸੌ ਤਰਵੰਜਾ ਸੀ, ਯਾਨੀ ਕਿ ਇੱਕ ਰੁਪਏ ਦਾ ਵਾਧਾ ਜਿਹੜਾ ਸੋਨੇ ਦੀ ਕੀਮਤ ਦੇ ਵਿੱਚ ਦੇਖਣ ਨੂੰ ਮਿਲਿਆ। ਮੁੰਬਈ ਵਿੱਚ ਅੱਜ ਸੋਨੇ ਦੀ ਕੀਮਤ ਅਠਾਰਾਂ ਕੈਰਟ ਸੋਨਾ ਜੋ ਹੈ ਪ੍ਰਤੀ ਗ੍ਰਾਮ ਦੀ ਕੀਮਤ ਦੇ ਹਿਸਾਬ ਨਾਲ ਸੀਗਾ ਔਰ ਦੱਸ ਦਈਏ ਕਿ ਹੁਣ ਕੱਲ੍ਹ ਜੋ ਹੈ ਸੱਤ ਹਜ਼ਾਰ ਪੰਜ ਸੀ ਤੇ ਮੁੰਬਈ ਦੇ ਵਿੱਚ ਸੱਤ ਹਜ਼ਾਰ ਚਾਰ ਹੈ। ਤੇ ਇਸੇ ਤਰੀਕੇ ਦੇ ਨਾਲ ਅੱਜ ਮੁੰਬਈ ਦੇ ਵਿੱਚ ਬਾਈ ਕੈਰਟ ਸੋਨੇ ਦੀ ਕੀਮਤ ਅੱਠ ਹਜ਼ਾਰ ਪੰਜ ਸੌ ਇਕਾਹਠ ਰੁਪਏ ਹੈ ਤੇ ਕੱਲ੍ਹ ਅੱਠ ਹਜ਼ਾਰ ਪੰਜ ਸੌ ਸੱਠ ਰੁਪਏ ਸੀ। ਪਿਛਲੇ ਦਸ ਦਿਨਾਂ ਵਿੱਚ ਮੁੰਬਈ ਵਿੱਚ ਔਸਤ ਬਾਈ ਕੈਰਟ ਸੋਨੇ ਦੀ ਕੀਮਤ ਅੱਠ ਹਜ਼ਾਰ ਪੰਜ ਸੌ ਇਕਾਹਠ ਰਹੀ ਹੈ। ਦੱਸ ਦਈਏ ਕਿ ਹੁਣ ਇਸੇ ਤਰੀਕੇ ਦੇ ਨਾਲ ਜੋ ਹੈ ਸੋਨੇ ਦੀਆਂ ਕੀਮਤਾਂ ਦੇ ਵਿੱਚ ਉਤਾਰ ਚੜ੍ਹਾਵ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਮੁੰਬਈ ਦੇ ਵਿੱਚ ਵੀ ਚੌਵੀ ਕੈਰਟ ਸੋਨੇ ਦੀ ਕੀਮਤ ਨੌ ਹਜ਼ਾਰ ਤਿੰਨ ਸੌ ਤੋਂ ਪਾਰ ਸੀ ਔਰ ਇਸੇ ਤਰੀਕੇ ਦੇ ਨਾਲ ਹੁਣ ਕੀਮਤ ਜਿਹੜੀ ਆ ਇੱਕ ਰੁਪਏ ਦੇ ਵਿੱਚ ਵਾਧਾ ਹੋ ਗਿਆ। ਯਾਨੀ ਕਿ ਹੁਣ ਜੇਕਰ ਤੁਸੀਂ ਸੋਨਾ ਚਾਂਦੀ ਖਰੀਦਣ ਦੇ ਬਾਰੇ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਖਾਸ ਕਰਕੇ ਜਾਣਕਾਰੀ ਇਸ ਕਰਕੇ ਤੁਹਾਡੇ ਲਈ ਹੈ, ਕਿਉਂਕਿ ਇਹ ਜੋ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਉਤਾਰ ਚੜ੍ਹਾਵ ਦੇਖਣ ਨੂੰ ਮਿਲਿਆ, ਇਸ ਦਾ ਡੂੰਘਾ ਅਸਰ ਲੋਕਾਂ ਦੀਆਂ ਜੇਬਾਂ ਤੇ ਪੈਣ ਵਾਲਾ ਹੈ। ਜੇਕਰ ਕੋਈ ਨਿਵੇਸ਼ ਕਰਨਾ ਚਾਹੁੰਦਾ ਉਸ ਦੇ ਲਈ ਇਹ ਵਧੀਆ ਜਿਹੜੀ ਇੱਕ ਓਪਰਚੁਨਿਟੀ ਹੈ, ਇੱਕ ਮੌਕਾ ਹੈ, ਕਿਉਂਕਿ ਤੁਸੀਂ ਇਸ ਦੇ ਵਿੱਚ ਨਿਵੇਸ਼ ਕਰਕੇ ਆਪਣੇ ਪੈਸੇ ਨੂੰ ਇਨਵੈਸਟ ਕਰ ਸਕਦੇ ਹੋ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਟਰੰਪ ਦੇ ਟੈਰਿਫ ਲਾਉਣ ਤੋਂ ਬਾਅਦ ਭਾਰਤ ਤੇ ਅਮਰੀਕਾ ਨੂੰ ਗਹਿਣਿਆਂ ਦੇ ਨਿਰਯਾਤ ਤੇ ਸਭ ਤੋਂ ਵੱਧ ਅਸਰ ਪੈਣ ਦੀ ਸੰਭਾਵਨਾ ਹੈ।
ਇੱਥੇ ਕਾਰਨ ਇਹ ਹੈ ਕਿ ਬੰਗਲੌਰ ਵਿੱਚ ਸੋਨੇ ਦੀ ਕੀਮਤ ਅਠਾਰਾਂ ਕੈਰਟ ਸੋਨਾ ਜੋ ਹੈ ਉਸ ਦੀ ਪ੍ਰਤੀ ਗ੍ਰਾਮ ਕੀਮਤ ਜਿਹੜੀ ਹੈ ਜੋ ਕੱਲ ਸੱਤ ਹਜ਼ਾਰ ਪੰਜ ਸੀ ਤੇ ਅੱਜ ਬੈਂਗਲੁਰੂ ਦੇ ਵਿੱਚ ਕੀਮਤ ਸੱਤ ਹਜ਼ਾਰ ਚਾਰ ਹੈ। ਯਾਨੀ ਕਿ ਹੁਣ ਇਸ ਦਾ ਅਸਰ ਜੋ ਹੈ ਉਹ ਦੇਖਣ ਨੂੰ ਮਿਲਿਆ ਤੇ ਹੁਣ ਲਗਾਤਾਰ ਸੋਨੇ ਦੀਆਂ ਕੀਮਤਾਂ 'ਚ ਉਤਾਰ ਚੜ੍ਹਾਵ ਦੇਖਣ ਨੂੰ ਮਿਲਿਆ। ਕਦੇ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਹੋ ਰਹੀ ਹੈ, ਕਦੇ ਸੋਨੇ ਦੀ ਕੀਮਤ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ। ਇਹ ਸੋਨਾ ਜੋ ਹੈ ਸਥਿਰ ਨਹੀਂ ਰਹਿ ਰਿਹਾ ਤੇ ਹੁਣ ਇੱਕ ਰੁਪਏ ਦਾ ਵਾਧਾ ਅੱਜ ਸੋਨੇ ਦੀਆਂ ਕੀਮਤਾਂ ਦੇ ਵਿੱਚ ਦੇਖਣ ਨੂੰ ਮਿਲਿਆ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਸੋਨੇ ਦੀਆਂ ਜਿਹੜੀਆਂ ਕੀਮਤਾਂ ਸੀਗੀਆਂ ਉਹ ਵੀ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲੀਆਂ ਸੀਗੀਆਂ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀਆਂ ਕੀਮਤਾਂ ਦੇ ਵਿੱਚ ਉਤਾਰ ਚੜ੍ਹਾਵ ਜਿਹੜਾ ਲਗਾਤਾਰ ਹੀ ਦੇਖਣ ਨੂੰ ਮਿਲ ਰਿਹਾ ਤੇ ਇਸੇ ਤਰੀਕੇ ਦੇ ਨਾਲ ਕੱਲ ਜੋ ਸੋਨਾ ਸੀ ਉਸਦੇ ਆਲ ਟਾਈਮ ਜਿਹੜਾ ਇਹ ਹਾਈ ਬਣਿਆ ਹੋਇਆ ਸੀ ਔਰ ਇਕਾਨਵੇਂ ਹਜ਼ਾਰ ਦੋ ਸੌ ਪੰਜ ਰੁਪਏ ਸੀ। ਔਰ ਹਾਲਾਂਕਿ India Bullion Indian Jewellers Association I B J A ਦੇ ਅਨੁਸਾਰ ਬਾਅਦ ਵਿੱਚ ਸੋਨਾ ਜੋ ਹੈ ਛੇ ਸੌ ਇਕਵੰਜਾ ਰੁਪਏ ਤੇ ਡਿੱਗ ਕੇ ਨੱਬੇ ਹਜ਼ਾਰ ਤਿੰਨ ਸੌ ਪੰਤਾਲੀ ਰੁਪਏ ਤੇ ਪ੍ਰਤੀ ਦਸ ਗ੍ਰਾਮ ਤੇ ਬੰਦ ਹੋਇਆ ਤੇ ਪਹਿਲਾ ਸੋਨਾ ਨੱਬੇ ਹਜ਼ਾਰ ਨੌ ਸੌ ਛਿਆਨਵੇਂ ਰੁਪਏ ਦਾ ਸੀ। ਔਰ ਚਾਂਦੀ ਦਾ ਤਾਂ ਜਿਹੜੀ ਕੀਮਤ ਆ ਉਹ ਡਿੱਗੀ ਔਰ ਕਿਹਾ ਜਾ ਰਿਹਾ ਕਿ ਜਿਹੜੀ ਚਾਂਦੀ ਹੈ ਉਸ ਦੀਆਂ ਕੀਮਤਾਂ ਦੇ ਵਿੱਚ ਵੀ ਲਗਾਤਾਰ ਉਤਾਰ ਚੜ੍ਹਾਵ ਦੇਖਣ ਨੂੰ ਮਿਲ ਰਿਹਾ ਹੈ। ਚਾਂਦੀ ਕਿਤੇ ਨਾ ਕਿਤੇ ਲੱਖ ਤੱਕ ਪਾਰ ਹੋ ਚੁੱਕੀ ਸੀ। ਤਾਂ ਹੁਣ ਇਹ ਦੱਸ ਦਈਏ ਕਿ ਹੁਣ ਜਿਹੜਾ ਕੈਰਟ ਕੈਰਟ ਦੇ ਹਿਸਾਬ ਦੇ ਨਾਲ ਜਿਹੜਾ ਸੋਨਾ ਹੈ ਉਸ ਦੀ ਕੀਮਤਾਂ ਦੇ ਵਿੱਚ ਉਤਾਰ ਚੜ੍ਹਾਵ ਹੋ ਰਿਹਾ। ਚੌਵੀ ਕੈਰਟ ਸੋਨਾ ਨੱਬੇ ਹਜ਼ਾਰ ਤਿੰਨ ਸੌ ਪੈਂਤੀ ਰੁਪਏ ਔਰ ਬਾਈ ਕੈਰਟ ਸੋਨਾ ਬਿਆਸੀ ਹਜ਼ਾਰ ਸੱਤ ਸੌ ਛਿਆਸੀ ਰੁਪਏ, ਅਠਾਰਾਂ ਕੈਰਟ ਸੋਨਾ ਜਿਹੜਾ ਵਾ ਉਸ ਦੇ ਵਿੱਚ ਵੀ ਤਬਦੀਲੀ ਆਈ ਹੈ। ਦੱਸ ਦਈਏ ਕਿ ਹੁਣ ਦਿੱਲੀ, ਮੁੰਬਈ, ਕੋਲਕਾਤਾ, ਚੇਨਈ, ਭੋਪਾਲ ਇਹਨਾਂ ਸਾਰਿਆਂ ਦੇ ਵਿੱਚ ਕੈਰਟ ਦੇ ਹਿਸਾਬ ਦੇ ਨਾਲ ਸੋਨੇ ਦੀਆਂ ਕੀਮਤਾਂ 'ਚ ਬਦਲਾਵ ਹੁੰਦਾ ਹੋਇਆ ਦਿਖਾਈ ਦੇ ਰਿਹਾ। ਇਸੇ ਤਰੀਕੇ ਦੇ ਨਾਲ ਦਿੱਲੀ 'ਚ ਦਸ ਗ੍ਰਾਮ ਬਾਈ ਕੈਰਟ ਸੋਨੇ ਦੀ ਕੀਮਤ ਜਿਹੜੀ ਪਚਾਸੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਤੇ ਦਸ ਗ੍ਰਾਮ ਸੀ ਔਰ ਚੌਵੀ ਕੈਰਟ ਸੋਨੇ ਦੀ ਕੀਮਤ ਤਰਿਆਨਵੇਂ ਹਜ਼ਾਰ ਪੰਜ ਸੌ ਤੀਹ ਰੁਪਏ ਸੀ। ਇਸੇ ਤਰੀਕੇ ਦੇ ਨਾਲ ਹੁਣ ਅੱਜ ਸੋਨੇ ਦੀਆਂ ਕੀਮਤਾਂ 'ਚ ਇੱਕ ਰੁਪਏ ਦਾ ਵਾਧਾ ਦੇਖਣ ਨੂੰ ਮਿਲਿਆ ਤੇ ਇਸ ਦੇ ਨਾਲ ਹੀ ਕੁਝ ਅਸਰ ਲੋਕਾਂ ਤੇ ਜ਼ਰੂਰ ਪਵੇਗਾ। ਇਹ ਜਾਣਕਾਰੀ ਅਸੀਂ ਸੋਨੇ ਦੇ ਨਾਲ ਚਾਂਦੀ ਦੇ ਨਾਲ ਜੁੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਕਿ ਤਾਂ ਕਿ ਜਾਣਕਾਰੀ ਲੋਕਾਂ ਤੱਕ ਪਹੁੰਚੇ ਕੀ ਕੁਝ ਸੋਨੇ ਦੀਆਂ ਕੀਮਤਾਂ ਦੇ ਵਿੱਚ ਵੱਡੇ ਪੱਧਰ ਤੇ ਬਦਲਾਅ ਹੋਏ ਨੇ।